ਆਜਾ ਜਾਈ ਤਾਂ ਜਾ ਕੇ ਵੇਖਿਆ ਵੀ ਉਹਨਾਂ ਪਾ ਲੈ ਲਿਆ ਤੇ ਬਸ ਹੋ ਗਏ ਉਹ ਕਿੰਨੇ ਕਿਸੇ ਕਿੰਨੀ ਕੰਮ ਕਰ ਸੀ ਮੁੰਡਾ 25 ਸਾਲ ਦਾ ਮੁੰਡਾ ਆ ਸ਼ੁਰੂ ਤੇ ਇੱਥੇ ਰਹਿੰਦਾ ਸੀ ਮੁੰਡਾ ਇੱਥੇ ਰਹੇ ਨਹੀਂ ਪਹਿਲਾਂ ਛੋਟੇ ਹੁੰਦੇ ਜਾਂਦਾ ਨਹੀਂ ਮੈਨੂੰ ਪਤਾ ਹੈਗਾ ਵੀ ਇੱਥੇ ਰਹਿੰਦੇ ਸੀ ਕਿੰਨੇ ਰਹਿੰਦੇ ਪਿੰਡ ਰਹਿੰਦੀ ਸੀ ਮਾਚ ਲਾਲੇ ਬਸ ਤੁਸੀਂ ਇਲਾਕੇ ਇਲਾਕੇ ਸ਼ਹਿਰ ਰਹਿੰਦੇ ਨਾਲੇ ਇੱਥੇ ਦੁਕਾਨ ਕਰਨੇ ਭਰਾਵਾ ਇੱਥੇ ਰਹਿੰਦੇ ਨਹੀਂ ਇੱਥੇ ਨਹੀਂ ਇਹ ਤਾਂ ਤੁਹਾਨੂੰ ਕੀ ਪਤਾ ਲੱਗੇ ਕਿ ਕਾਰਨ ਕੀ ਸਾਰੇ ਉਹ ਰਹਿੰਦੇ ਹੋ ਕਿੰਨੇ ਮੋਬਾਈਲ ਤੇ ਜੋ ਕੁਝ ਹੈਗਾ ਉਹਨਾਂ ਦੇ ਹੈਗਾ ਬਾਕੀ ਉਦਾਂ ਨਹੀਂ ਸੰਦ ਕੋਈ ਵੀ ਪਤਾ 25 ਸਾਲ ਦਾ ਹੈ ਅੱਜ ਕਪਲ ਕੁਮਾਰ ਨਾਮ ਦਾ ਲੜਕਾ 22 ਸਾਲ ਉਮਰ ਦਾ ਉਹਨੇ ਆਪਣੇ ਛੱਤ ਵਾਲੇ ਪਪੇ ਨਾਲ ਚਾਦਰ ਨਾਲ ਫਾਹਾ ਲੈ ਲਿਆ ਉਸ ਬੰਦੇ ਦੇ ਵਾਰਸਾਂ ਦੇ ਬਿਆਨ ਕਲਮੰਦ ਕਰਾ ਰਹੇ ਨੇ ਕਿ ਵਾਰਸ ਆ ਰਹੇ ਨੇ ਉਹ ਗਏ ਨੇ ਹਮਾਚਲੇ ਹੋਏ ਉਹ ਜੋ ਆ ਕੇ ਬਿਆਨ ਲਿਖਣ ਨੂੰ ਕਦ ਕਰਦੇ ਸਿਰਫ ਕਾਰਨ ਪਤਾ ਲੱਗਾ ਕੀ ਕਾਰਨ ਦੀ ਅਜੇ ਕੋਈ ਨਹੀਂ ਵਾਰਸ ਹੀ ਆ ਕੇ ਦੱਸਣਗੇ ਉਹ ਪਹਿਲਾਂ ਕੀ ਕਰਦਾ ਸੀ ਮੁੰਡਾ ਜੀ ਰਿਲੇਕਸ਼ਨ ਦਾ ਹਾਂਜੀ ਤੇ ਕਿੰਨੇ ਵਾਰਡ ਫੇਰੇ ਕੀਤਾ ਘਰੇ ਤੇ ਕਿਤਾ ਸਾਨੂੰ ਦੁਪਹਿਰੇ 12 ਕੋਈ ਇਨਫੋਰਮੇਸ਼ਨ ਨਹੀਂ ਹੈ ਅੱਛਾ ਜੀ ਤੇ ਕੋਈ ਹੋਰ ਕੇ ਕਾਰਨ ਕੋਈ ਅਜੇ ਕੋਈ ਸਾਹਮਣੇ ਨਹੀਂ ਆਇਆ ਬਾਕੀ ਆਪਾਂ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਨਹੀਂ ਰਸਟਰ ਸਾਰੇ ਦੀ ਤਸਦੀਕ ਕਰਦੇ ਸਰ ਜੀ ਡੈਡ ਵੱਡੀ ਪੋਸਟਮੈਨਾਂ ਤੋਂ ਭੇਜੀ ਗਈ ਤੁਹਾਨੂੰ ਭੇਜੀ ਜਾ ਰਹੀ ਹੈ ਉਸ ਤੋਂ ਬਾਅਦ ਜੋ ਪੋਸਟਮੈਨ ਜੁਆਇਆ ਅਗਲੀ ਕਰੀ ਸਰ ਜੋ ਪਰਿਵਾਰ ਬਿਆਨ ਦੇਣਗੇ ਉਹ ਕਾਰਵਾਈ ਕੀਤੀ ਜਾਏ ਬਿਲਕੁਲ ਕਿਸੇ